ਉਹ ਪਹਿਲਾਂ ਨਾ ਜਾਦੇ ਨੇ ਲੈ ਲਈ ਬਾਈ ਨੇ।
ਬਾਕੀ ਵਿਸ- ਅੱਛਾ।
ਸੁਰਖਪੁਰੀਆ ਨਹੀਂ ਜੋ ਤਾਂ ਕਬੱਡੀ ਖੇਡਦਾ।
ਹਾਂ।
ਉਹ ਉਹ ਬਾਹਰ ਵ- ਵਗ ਗਿਆ ਯਾਰ ਦੋ ਤਿੰਨ ਦਿਨਾਂ ਵਾਸਤੇ। ਫਿਰ ਉਹ ਅੰਮ੍ਰਿਤਸਰ ਦੇ ਬੰਦਿਆਂ ਨੇ ਲੈਤੀ ਅੱਜ ਉਹਨੂੰ ਹੋਰ ਮੱਝ।
ਅੱਛਾ, ਉਹਨੇ- ਠੀਕ ਆ।
ਡੇਢ ਚੋਂ ਦੋ ਛੋੜ ਤੇ ਸੌ ਕਿਲੋਮੀਟਰ ਪਹੁੰਚ।
ਠੀਕ ਆ। ਸੌ ਕਿਲੋਮੀਟਰ ਪਹੁੰਚ।
ਹਾਂ।
ਡੇਢ ਚੋਂ ਦੋ ਹਜ਼ਾਰ ਰੁਪਿਆ ਛੋਟ।
ਦੋ ਹਜ਼ਾਰ ਛੋੜ, ਹਜ਼ਾਰ ਹੋਰ ਯਾਰ, ਤਿੰਨ ਛੋੜ ਕਰ ਦਾਂਗੇ।
ਠੀਕ ਹੈ ਚਾਚਾ, ਠੀਕ ਹੈ।
ਪਰ ਆਹ ਭਾ ਦੇ ਦੇ।
ਹਾਂ, ਠੰਡੀ ਸੀਲਾ ਚਾਚਾ।
ਬਾਲਾ ਤੋਹਫੇ ਨੇ ਤੋਹਫੇ।
ਠੀਕ ਆ।
ਦੇਖ।
ਫਰਕ ਤਾਂ ਹੁੰਦਾ ਨਸਲਾਂ ਦਾ।
ਨਸਲਾਂ ਦਾ ਯਾਰ ਦੋ ਲੱਖ ਦੀ ਝੋਟੀ ਆ, ਰੇਟ ਕਿਹੜਾ ਕਰੇ ਆਪਾਂ ਨੇ ਕਰਮ ਵਾਲੀ ਦਾ।
ਠੀਕ ਹੈ, ਠੀਕ ਹੈ।
ਰੱਬ ਉਮਰ ਲਾਵੇ ਵਿਚਾਰੀ ਨੂੰ।
ਦੇਖੋ ਬਈ, ਆਹ ਹੁੰਦੀਆਂ ਨੇ ਨਸਲਾਂ।
ਇਹ ਹੁੰਦੀ ਆ ਨਸਲਾਂ ਦੇ।
ਤੇ ਇਹਦੀ ਜਵਾਕ ਖੇਡੀ ਚੱਲੇ ਥੱਲੇ।
ਅਸਲ ਅਸਲ ਕੱਟੀ ਮੰਗ ਰਿਹਾ ਝੋਟੀ ਦੇ।
ਨਾਲ ਵੀ ਕੱਟੀ। ਗਾਹ ਨਸਲ ਬਣਾ ਲੂ ਜਿਹੜਾ ਲੈ ਜੂਗਾ।
ਹਾਂ ਹਾਂ, ਸਿੰਘ ਮੂੰਹ ਦੇਖ।
ਠੀਕ ਹੈ ਜੀ, ਠੀਕ ਹੈ। ਸਤਿ ਕਾਲ ਵੀ ਦੋਸਤੋ, ਅੱਜ ਸੋਨੂੰ ਟੌਪ ਟੌਪ ਦੀਆਂ ਝੋਟੀਆਂ ਦਿਖਾਵਾਂਗੇ। ਪਿੰਡ ਲੇਲ ਖੁਰਦ, ਜ਼ਿਲ੍ਹਾ ਸੰਗਰੂਰ। ਝੋਟੀਆਂ ਹੈਗੀਆਂ ਨੇ ਚਾਰ ਦੋਸਤੋ ਤਾਜ਼ੀਆਂ। ਇੱਕ ਹੈਗੀ ਹੈਗੀ ਤੋਕੜ ਝੋਟੀ, ਦੇਖੋ ਨਗੀਨਾ ਝੋਟੀ ਆ ਤੋਕੜ ਵੀ। ਪਿੰਡ ਲੇਲ ਖੁਰਦ ਤੇ ਜ਼ਿਲ੍ਹਾ ਹੈਗਾ ਸੰਗਰੂਰ, ਲਹਿਰੇ ਗਾਗੇ ਤੋਂ ਰਹਿ ਜਾਂਦਾ ਦੋਸਤੋ ਚਾਰ ਕਿਲੋਮੀਟਰ। ਕਰਾਉਣਿਆ ਚਾਚੇ ਨਾਲ ਗੱਲ, ਬਾਕੀ ਨਗੀਨੇ ਨੇ ਨਗੀਨੇ। ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ।
ਹੋਰ।
ਤੇ ਚਾਰ ਝੋਟੀਆਂ ਨੇ ਅੱਜ ਹੈਂ, ਤਾਜ਼ੀਆਂ?
ਬਾ ਚਾਰ ਆਈ ਤੇਰੀ ਵੀਡੀਓ ਤੋਂ ਬਾਅਦ ਦੋ ਤਿੰਨ ਪੂਰਾ ਆ ਗਏ।
ਅੱਛਾ।
ਅਸੀਂ ਉਹੀ ਵੀਡੀਓ ਤੇ ਮੈਂ ਆਪਦੇ ਫੋਨ ਤੋਂ ਵੀਡੀਓ ਪਾ ਪਾ ਦੇਤੀਆਂ।
ਠੀਕ ਹੈ।
ਪਰ ਆਪਾਂ ਲੋਕ ਸੇਵੀ ਕਰਦੇ ਆ।
ਠੀਕ ਹੈ ਚਾਚਾ।
ਬਾਹਲੀਆਂ ਚੰਗੀਆਂ ਚੰਗੀਆਂ ਝੋਟੀਆਂ।
ਹਾਂ।
ਅੱਜ ਦੀ ਆ ਝੋਟੀ ਦੇਖੀ ਕਹੀ ਦੀ ਆ।
ਮੁੰਦਰਾ ਮੁੰਦਰਾ।
ਕੱਟੀ ਕੱਟੀ ਮੰਗ ਰਿਹਾ ਇਹਦੇ।
ਠੀਕ ਹੈ ਚਾਚਾ।
ਇਹਦਾ ਕਹਿਣ ਨੂੰ ਵੀਹ ਬਾਈ ਕਿਲੋ ਵੀ ਦੁੱਧ ਕਹੀ ਜਾਣਗੇ, ਪਰ ਆਪਾਂ ਸੋਲਾਂ ਕਹਿ ਕੇ।
ਇੱਕ ਆਪਣੀ ਅੱਜ ਹੋ ਗਈ ਸਵੇਰੇ ਸੇਲ? ਹੈ?
ਹਾਂ, ਇੱਕ ਝੋਟੀ ਸਵੇਰੇ ਰੋਜ਼ ਹੀ ਵਿਕੀ ਜਾਂਦੀਆਂ ਨੇ, ਦੋ ਝੋਟੀਆਂ ਰੋਜ਼। ਅੱਜ ਚਾਰ ਤਾਜ਼ੀਆਂ।
ਠੀਕ ਹੈ ਚਾਚਾ। ਠੀਕ ਹੈ।
ਇੱਕ ਤੋਕੜ ਝੋਟੀ ਆ, ਪਰ ਚੈੱਕ ਚ ਨਹੀਂ ਆਉਂਦੀ ਹੈਗੀ।
ਠੀਕ ਹੈ।
ਪਾ ਦੇਵਾਂਗੇ ਫੰਡਰਾਂ ਵਾਲਾ ਝੋਟੀ ਦਾ, ਝੋਟੀ ਬਹੁਤ ਚੰਗੀ ਆ।
ਠੀਕ ਹੈ।
ਨੱਖੀ ਪੂਰੀ ਆ।
ਠੀਕ ਹੈ।
ਤੇ ਦੋ ਕੱਟੇ ਪਾਵਾਂਗੇ, ਇੱਕ ਬੂਰਾ ਇੱਕ ਕਾਲਾ। ਉਹਨਾਂ ਦੀ ਅੱਡ ਪਾ ਦਾਂਗੇ।
ਠੀਕ ਹੈ। ਪਾ ਬਿਲਕੁਲ ਜਾਇਜ਼।
ਜਮਾ ਯਾਰ ਮਹਾ ਮੁਫਤ ਵਾਲੇ ਪਾ, ਝੋਟੀ ਦੇ ਕਹੀ ਆ ਯਾਰ।
ਨਗੀਨਾ, ਇਹਦਾ ਕੀ ਭਾਅ ਕਰਦੇ ਆ ਚਾਚਾ? ਦੁੱਧ ਬਾਅਦ ਕਿਵੇਂ ਆ? ਸਾਰੀ ਡਿਟੇਲ ਦੱਸ ਦੇ।
ਦੁੱਧ ਦੇਊ ਝੋਟੀ ਇਹ ਤਾਂ, ਦੁੱਧ ਦੇਣਾ ਝੋਟੀ ਨੇ ਵੱਧ।
ਠੀਕ ਹੈ।
ਪਰ ਆਪਾਂ ਸੋਲਾਂ ਕਿਲੋ ਕਹਿ ਕੇ ਦੇਵਾਂਗੇ, ਹੁਣ ਤੇਰਾਂ ਕਿਲੋ ਬੋਲੀ ਤੋਂ ਸਟਾਰਟ।
ਠੀਕ ਹੈ।
ਹਾਂ।
ਲੇਵਾ ਦੇਖ ਸਕਦੇ ਹੋ।
ਤੋੜ ਕੇ ਦਿਖਾਈ ਜੀ ਬਣਾ।
ਥਣ ਥਣ ਪੂਰਾ ਐ ਆ ਗਿਆ ਗੈਪ ਤੇ।
ਹਾਂ ਹਾਂ ਹਾਂ, ਅਸਲ ਝੋਟੀ ਆ, ਅਸਲ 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 ਹੂੰ ਹੂੰ।
ਦੇਖੋ। ਥੱਲੀ ਨਾਲ ਕੀ ਹੈਗਾ ਚਾਚਾ ਦੇ? ਕੱਟਾ ਕੱਟੀ?
ਕੱਟੀ ਕੱਟੀ।
ਇੱਥੇ ਅੰਦਰ ਹੀ ਤੋੜ ਦੇ।
ਅੰਦਰ ਅੰਦਰ ਹੀ ਤੋੜ ਦੇ।
ਲੇਵਾ ਦੇਖੋ ਦੋਸਤੋ।
ਉਹਨੇ ਤੇਰਾ ਪੈਰ ਦੁਖਾ ਜੀਵਨ ਤੋੜ ਦੇਗਾ ਜਗਾੜ ਦੇ। ਝੋਟੀ ਦਾ ਦੁੱਧ ਵੱਧ ਵਾਲੀ ਆ, ਪਰ ਆਪਾਂ ਤਾਂ ਆਪਾਂ ਕਹਿ ਕੇ ਨਹੀਂ ਦਿੰਦੇ ਹੈਗੇ।
ਠੀਕ ਹੈ।
ਮੈਂ ਕੰਮ ਛੱਡਤਾ ਵੀ ਉਵੇਂ ਵੀਹ ਪੱਚੀ ਕਹੀ ਜਾ ਯਾਰ।
ਠੀਕ ਹੈ।
ਹਨਾ ਲੋਕਾਂ
ਵੀਹ ਕਹਿੰਦੇ, ਵੀਹ ਕਹਿਣ ਨੂੰ ਕਿਹੜਾ ਇਹਦਾ ਹੋਣਾ?
ਯਾਰ ਇਹਦਾ ਬਾਈ ਇਹਦਾ ਮੁੱਲ ਵੀ ਢਾਈ ਲੱਖ ਕਰ ਲਾ।
ਜਗਾੜ ਤਾਂ ਸਾਨੂੰ ਵੀਹ ਬਾਈ ਲੀਟਰ ਵਾਲਾ। ਹਾਂ।
ਤਾਂ ਵੀ ਖਪਦਾ, ਪਰ ਨਹੀਂ, ਜਿਵੇਂ ਆਪਾਂ ਨੂੰ ਮਿਲੀ ਆਪਾਂ ਪਰਲੇ ਪਾਸੇ ਰੱਖਣ ਵਾਲੀ ਵਧੀਆ।
ਠੀਕ ਆ ਚਾਚਾ।
ਹੂੰ ਹੂੰ, ਝੋਟੀ ਦੇ ਕਹੀ ਜੀ ਆ।
ਕਿੰਨੇ ਦੇ ਦਾਂਗੇ ਚਾਚਾ ਇਹ?
ਦੇਖ ਹੈ ਜਾਨਵਰ।
ਹੈਗਾ ਟੌਪ ਕਲਾਸ ਆ।
ਕਿੰਨੇ ਚ ਦੇ ਦਾਂਗੇ ਚਾਚਾ ਅੱਜ ਇਹ?
ਇੱਕ ਲੱਖ ਪੈਂਹਠ ਹਜ਼ਾਰ ਦੀ ਦੋ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ।
ਇੱਕ ਲੱਖ ਪੈਂਹਠ ਹਜ਼ਾਰ ਦੀ, ਦੋ ਸੌ ਕਿਲੋਮੀਟਰ।
ਹਾਂਜੀ ਬਾਈ, ਜੇ ਆਹ ਭਾ ਯਾਰ ਮਾਰਕੀਟ ਚੋਂ ਕਿਤੋਂ ਮਿਲ ਜੇ, ਕਿਸੇ ਦੇ ਘਰੋਂ ਵੀ ਕਿਤੋਂ ਮਿਲ ਜੇ, ਕੋਈ ਯੂਟਿਊਬਰ ਆ, ਕੋਈ ਕੁਛ ਆ, ਆਹ ਭਾ ਕਿਸੇ ਤੋਂ ਮਿਲ ਜੇ, ਆਪਾਂ ਮੁਫਤ ਅਸਲ ਭਾ ਦੇ ਦੂ, ਪਰ ਇਹੀ ਜੀ ਝੋਟੀ ਹੋਵੇ।
ਹਾਂ ਹਾਂ, ਜਾਨਵਰ ਵੀ ਇਹੋ ਜਿਹਾ ਹੋਵੇ ਪਾ ਤਾਂ। ਹਾਂ, ਇਹੋ ਜਿਹਾ ਸਿੰਗ ਨਹੀਂ ਦੇਣਾ, ਇਹੋ ਜਿਹਾ ਥੱਲਾ ਨਹੀਂ ਦੇਣਾ,
ਸਿੰਘਾ ਕੱਚੀ ਪੂਛ ਨੂੰ ਸੱਤ ਗੱਠਾਂ ਦੇ ਲੈ, ਭਾਵੇਂ ਜਾਤ ਦੇਖੀ ਕਿਹੜੀ ਆ।
ਜਮਾ ਬਰੀਕ।
ਆ ਤੇਰੇ ਕੈਮਰੇ ਤੋਂ ਡਰਦੀ ਆ ਥੋੜੀ ਜੀ, ਚਵਾਈ ਇਹੀ ਜੀ ਲੱਗੀ ਆ ਝੋਟੀ ਨਾ, ਦੋ ਦੋ ਧਾਰਾਂ ਮਾਰ ਕੇ ਦਿਖਾਉਂ ਜਦੋਂ ਤੈਨੂੰ ਮੈਂ, ਤੂੰ ਦੇਖੀ ਝੱਟ ਵੀ ਕੀ ਕਹਿੰਦੀ ਆ।
ਹਾਂ ਹੂੰ ਹਾਂ, ਲੋ ਵੀ ਦੋਸਤੋ, ਇੱਕ ਲੱਖ ਤੇ ਪੈਂਹਠ ਹਜ਼ਾਰ ਚ।
ਜਗਾੜ ਦੇਖ ਲੈ। ਹਾਂ ਦੇਖ, ਛਿੱਗੀ ਕੱਟੀ ਆ, ਛਿੱਗੀ।
ਤੇ ਆ ਦੋ ਨੰਬਰ ਵਾਲੀ ਚ। ਠੀਕ ਹੈ।
ਚਾਰ ਪੰਜ ਦਿਨ ਦੇਖੀ, ਇੱਥੇ ਮਾਰੀ, ਇੱਥੇ ਨਹੀਂ ਕੈਮਰਾ, ਗਿੱਠ ਗਿੱਠ ਤੇ ਨਹੀਂ ਹੁੰਦਾ ਇਹ ਹੈ, ਗਿੱਠ ਗਿੱਠ ਤੇ ਚੋਣ ਲੱਗਿਆ, ਮੂੰਹ ਸਿਰ ਦੇ ਕਹੇ ਆ ਬਾਲੀ।
ਹਾਂ, ਠੀਕ ਹੈ ਜੀ, ਠੀਕ ਆ। ਬਰੀਕ ਬਰੂਕ ਵੀ ਪੂਰੀ ਆ।
ਭਾ ਕਿਹੜਾ ਦੇਣਾ? ਮੁਫਤ ਦਾ ਭਾ ਦੇਵਾਂਗੇ ਝੋਟੀ ਦਾ।
ਠੀਕ ਹੈ ਚਾ, ਕੋਈ ਵੀ ਨਹੀਂ ਦੇ ਸਕਦਾ, ਚੈਲੰਜ ਹੀ ਆ ਜਮਾ।
ਹਾਂ ਯਾਰ, ਚੈਲੰਜ ਆ ਜੇ ਇਹੀ ਜੀ ਝੋਟੀਆਂ ਦੇ ਆਹ ਭਾ ਦੇ ਦੇ ਕੋਈ ਜਿਹੜੇ ਆਪਾਂ ਦੇਣ ਲੱਗ ਰਹੇ
ਦੋ ਹਜ਼ਾਰ ਪੱਚੀ ਦੇ ਲਾਸਟ ਮਹੀਨੇ ਚ ਬਸ ਧਮਾਕੇ ਹੀ ਦੇਣਾ।
ਤਾਂ ਯਾਰ ਗੱਲ ਐ ਆ, ਦੇਖ ਲੋਕ ਆਪਣੇ ਨੂੰ ਸਿਆਣੇ ਨੇ ਬਾਈ।
ਹਾਂ,
ਹੁਣ ਜਿਹੜੇ ਲੋਕ ਦੋ ਦੋ ਢਾਈ ਸੌ ਕਿਲੋਮੀਟਰ ਦੇ ਬੈਠੇ, ਦੋ ਦੋ ਸੌ ਕਿਲੋਮੀਟਰ ਦੇ ਬੈਠੇ ਫੋਨ ਤੇ ਮੈਂ ਲੈਂਦੇ ਨੇ।
ਆਈ ਮੰਗਾਈ ਜਾਂਦੇ ਨੇ। ਅੱਛਾ, ਜਿਹੜੀ ਆਪਣੀ ਵੱਡੀ ਮੈਂ ਤੇ ਉਹ ਵੀ ਆਈ ਵੇਗੀ, ਸੇਲ ਹੋ ਗਈ।
ਆਈ ਵੀ ਗਈ ਉਹ ਪਹਿਲਾਂ ਤਾਂ ਜਾਦੇ ਨੇ ਲੈ ਲਈ ਸੀ ਬਾਈ ਨੇ, ਸੁਰਖਪੁਰੀਆ ਨਹੀਂ ਜੋ ਤਾਂ ਕਬੱਡੀ ਖੇਡਦਾ, ਉਹ ਉਹ ਬਾਹਰ ਵਗ ਗਿਆ ਯਾਰ ਦੋ ਤਿੰਨ ਦਿਨਾਂ ਵਾਸਤੇ, ਫਿਰ ਉਹ ਅੰਮ੍ਰਿਤਸਰ ਦੇ ਬੰਦਿਆਂ ਨੇ ਲੈਤੀ।
ਬਾਕੀ ਬਿਸ ਅੱਛਾ। ਹਾਂ, ਅੱਛਾ ਉਹਨੇ ਠੀਕ ਆ, ਉਹਦਾ ਵੀ ਲਾਂਭਾ ਲਾਉਣਾਗਾ।
ਅੱਜ ਉਹਨੂੰ ਹੋਰ ਮੱਝ ਦੇ ਦਾਂਗੇ, ਲਾਂਬਾ ਲਾ ਦਾਂਗੇ ਵੀਰੇ ਦਾ। ਤੋਰੀ ਕੱਟੀ, ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਦਵਾਂਗੇ ਕੱਟੀ ਦੀ, ਗਿਆਰਾਂ ਕਿਲੋ ਤੋਂ ਬੋਲੀ ਤੋਂ ਸਟਾਰਟ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਚਾਚਾ,
ਹਾਂ, ਇਹ ਪਰ ਲੋਕਾਂ ਦਾ ਕੰਮ ਨਹੀਂ ਵੀ ਕਹਿ ਦਾਂਗੇ ਚੌਥੇ ਦਿਨ ਪੰਦਰਾਂ ਕਰ ਗਈ।
ਠੀਕ ਹੈ,
ਮੈਂ ਦੁੱਧ ਕਰਦੀ ਆ ਪੰਦਰਾਂ ਕਿਲੋ ਪੰਦਰਾਂ ਦਿਨਾਂ ਚ ਜਾ ਕੇ।
ਠੀਕ ਹੈ ਚਾਚਾ।
ਚੀਜ਼ ਦੇਖ ਲੈ ਕਈ ਜੀ ਆ, ਚਵਾਈ ਲੇਵਾ, ਭਾ ਮੁਫਤ ਦਾ ਭਾ ਹੈ ਝੋਟੀ ਦਾ ਬਈ ਯਾਰ।
ਲੇਵਾ ਲੂਵਾ ਦੇਖੋ ਦੋਸਤੋ, ਥਣ ਪੂਰਾ ਗੈਪ ਤੇ। ਬਾਕੀ ਇਹ ਕੋਈ ਇੱਕ ਲੱਖ ਨਹੀਂ, ਸਵੇਰ ਸਵੇਰ ਦਾ ਡੰਗ ਆ ਦੇਖੋ।
ਸਵੇਰੇ ਦੀ ਬਾਈ, ਸ਼ਾਮ ਨੂੰ ਨਿੰਬੂ ਵਾਂਗੂ ਮਈਆਂ ਨਿਚੋੜੀਆਂ ਹੋਈਆਂ ਨੇ।
ਠੀਕ ਹੈ ਜੀ, ਠੀਕ ਆ। ਬਰੀਕ ਬਰੂਕ
ਮੰਡੀ 'ਚ ਵੀ ਵੇਚਣੀ ਹੋਵੇ ਤਾਂ ਵੀ ਝੋਟੀ ਵੱਧ ਵੇਚ ਦਾਂਗੇ ਯਾਰ।
ਠੀਕ ਹੈ, ਬਰੀਕ ਬਰੂਕ ਆ ਗਈ ਪੂਰੀ ਫੁੱਲ ਆ।
ਹਾਂ ਬਾਈ ਯਾਰ, ਚਾਰ ਦਿਨਾਂ ਸੂਈ ਆ, ਮਹੀਨੇ ਮਹੀਨੇ ਦੀਆਂ ਸੂਈਆਂ ਵਿਕੀ ਜਾਂਦੀਆਂ ਨੇ ਮਾਰਕੀਟ 'ਚ।
ਹਾਂ, ਠੀਕ ਹੈ ਚਾਚਾ।
ਦੇਖ ਤੂੰ ਕਹੀ ਜੀ ਕੱਟੀ ਆ,
ਬਾਕੀ ਮੁੰਦਰ ਆ, ਮੁੰਦਰ।
ਥਣ ਥਣ ਗੈਪ ਦੇਖੀ, ਫੁੱਟ ਫੁੱਟ ਦੇ ਥਣ ਲੱਗੇ ਹੋਏ ਨੇ।
ਹਾਂ, ਭਾ ਦਾ ਚਾਚਾ ਦਾ ਕੀ ਦੇ ਦੇਗਾ?
ਜਮੀ ਕੋਈ ਗੱਲ ਨਹੀਂ, ਬਾਹਰ ਦੇ ਵੀ ਕੋਈ
ਬੋਝ ਕਿਤਨੇ ਬੰਨ ਦੇ ਦੇ।
ਥੋੜਾ ਫਰਸ਼ ਗਿੱਲਾ ਗੈਪ ਤੇ ਚਵਾਈ ਦੀ ਯਾਰ ਇੱਕ ਮੈਸ ਵੀ ਮਾੜੀ ਹੋਵੇ, ਸਰਲਾ ਛਿੱਟਾ ਸਰਲਾ ਛਿੱਟਾ ਮਾਰਦੀ ਹੋਵੇ, ਮਾਰਦੀ ਹੋਵੇ, ਝੂਲਦੀ ਹੋਵੇ, ਸਾਰੇ ਕਾਹ ਦੀ ਗਰੰਟੀ ਆ।
ਥਣ ਪੂਰਾ ਗੈਪ ਤੇ ਆ ਗਿਆ ਬਾਈ। ਠੀਕ ਆ। ਹਾਂ, ਬੋਝ ਮਾ ਕੱਢਦੀ ਹੋਵੇ। ਠੀਕ ਆ ਚਾਚਾ,
ਦੁੱਧ ਪਾ ਆਪਾਂ ਪਹਿਲੀ ਹੁਣ ਆ ਕੱਟੀ ਦੁੱਧ ਦਾ ਵੱਧ ਵਾਲੀ ਆਪਾਂ ਪੰਦਰਾਂ ਕਹਿ ਕੇ ਦੇਵਾਂ, ਕਹੀ ਜੀ ਪਈ ਆ ਥਰਸ ਪਲੇਟ ਵਰਗੀ ਦੇਖ।
ਠੀਕ ਆ। ਹਾਂ,
ਇੱਕ ਲੱਖ ਬਿਆਲੀ ਹਜ਼ਾਰ ਦੀ ਕੱਟੀ ਦੇ ਦਾਂਗੇ, ਪੰਤਾਲੀ ਚ ਦੋ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ, ਬਿਆਲੀ ਸੁੱਕਾ ਲਵਾਂਗੇ।
ਠੀਕ ਆ ਚਾਚਾ,
ਜੇ ਆਹ ਭਾ ਯਾਰ ਕੱਟੀ ਬੱਚੇ ਤੇ ਨਿਗਾਹ ਮਾਰੀ ਬਾਈ, ਕੋਈ ਪੁੱਤ ਕਰਾਓ ਅਸਲ ਆ, ਇਧਰੋਂ ਵੀ ਦਿਖਾ ਦੇ ਕੱਲਾ ਥੱਲੋਂ ਨੇ ਇਹ ਉੱਥੇ ਨਿਗਾਹ ਮਾਰ, ਇੱਕ ਪੈਂਟ ਦਾ ਮਾਲ ਆ।
ਠੀਕ ਆ। ਹਾਂ, ਥੱਲੋਂ ਦੇਖੋ। ਹੂੰ,
ਆ ਦੇਖੀ ਨਿਗਾਹ ਮਾਰੀ, ਚੱਜ ਚਾਰ ਦਿਨਾਂ ਦੀ ਝੋਟੀ ਸੂਈ ਆ, ਗਿਆਰਾਂ ਕਿਲੋ ਬੋਲੀ ਤੋਂ ਸਟਾਰਟ ਆ।
ਠੀਕ ਆ ਚਾਚਾ, ਬਸ ਇਹਦਾ ਲਾਂਬੇ ਹੀ ਲਾਉਣੇ ਨੇ। ਠੀਕ ਹੈ,
ਸਰੀਰ ਸਰੂਰ ਦੇਖ, ਅੱਜ ਦਾ ਭਾ ਮੁਫਤ ਦੇ ਦਊ, ਮੁਫਤ ਦੇ।
ਪੂਰੀ ਇੱਕ ਨੰਬਰ ਆ ਗਈ। ਆ ਕਿਵੇਂ ਆ ਚਾਚਾ ਨਗੀਨਾ?
ਦੇਖ ਝੋਟੀ ਬਾਰਾਂ ਇਹ ਵੀ ਦੁੱਧ ਝੋਟੀ ਪੰਦਰਾਂ ਕਿਲੋ ਵਾਲੀ ਆ, ਚੌਦਾਂ ਕਹਿ ਕੇ ਦਵਾਂਗੇ ਆਪਾਂ।
ਹਾਂ,
ਦੇਖ ਚੌਗੀ ਆ ਮੂੰਹੋਂ ਨਿੱਕੀ ਕਰੀ ਕਰੀ ਜਾਂਦੀ ਆ, ਦਿਖਾ ਦੇ।
ਠੀਕ ਹੈ ਜੀ।
ਦੂਜਾ ਸੂਆ ਚੌਗੀ ਆ, ਹਾਂ ਕਿਸੇ ਦੇ ਖੜੀ ਹੋਵੇ ਪਹਿਲਣ ਕਹੂ, ਪਰ ਆਪਾਂ ਨਹੀਂ ਝੂਠ ਮਾਰਦੇ ਹੈਗੇ ਬਾਈ।
ਚੌਗੀ ਚੌਗੀ ਦੋਸਤੋ, ਪਿਓਰ ਥਣ ਦੇਖੋ। ਠੀਕ ਹੈ,
ਦੇਖ ਦੇਖੀ ਸਫਾਈਆਂ ਐ ਇਹ ਬੋਲਦੀ ਆ।
ਪੂਰੀ ਇੱਕ ਨੰਬਰ ਆ ਗਈ ਕੁਆਲਿਟੀ। ਬਾਕੀ ਬਾਹਲਾ ਦੱਸਣ ਦੀ ਲੋੜ ਨਹੀਂ ਚਾਚਾ, ਲੋਕ ਆਪਣੇ ਨੂੰ ਵੱਧ ਸਿਆਣੇ ਨੇ ਜਿਹੜੇ ਦੇਖਦੇ ਨੇ, ਭਰਾ ਖਰੀਦਦੇ ਨੇ ਨਾ ਜਮਾ।
ਹਾਂ ਹਾਂ ਭਾ ਕਿਹੜਾ ਇਹਦਾ ਤੋਕੜ ਵਾਲਾ ਭਾ ਝੋਟੀ ਦਾ, ਮੁਫਤ ਦਾ ਭਾ।
ਠੀਕ ਹੈ, ਸਰੀਰ ਦੇਖੋ, ਲੰਬਾਈ ਲੰਬੂਈ
ਸਰੀਰ ਦੁੱਧ ਚਵਾਈ ਚਵਾਈ ਰੱਬ ਦਾ ਨਾਮ ਹੈ, ਇਹੀ ਦੀ ਚਵਾਈ ਆ।
ਜਮਾ ਪੋਲੀ ਰੂਮ ਵਰਗੀ।
ਹਾਂ ਲੰਬੀ ਤੋਰ ਦਿੰਦੇ ਹੋ ਮੈਨੂੰ ਪਰਲੇ ਪਾਸੇ ਕੰਨੇ ਤੇ ਲਾ ਲਿਓ, ਸੁੱਕਾ ਪਰਲਾ।
ਠੀਕ ਹੈ, ਜਿਵੇਂ ਘਰੇ ਕਿਸੇ ਨੇ ਚੋਣੀਆਂ।
ਚੱਲ ਪੁੱਤ
ਦੇਖੋ ਸਰੀਰ ਦੇਖੋ, ਪੂਰਾ ਇੱਕ ਨੰਬਰ ਕੁਆਲਿਟੀ ਆ ਜਿਹਨੂੰ ਕਹਿੰਦੇ ਹੁੰਦੇ ਆ। ਭਾ ਜਮਾ ਜਾਇਜ਼ ਦੇ ਦਾਂਗੇ ਚਾਚਾ।
ਜਮਾ ਮੁਫਤ ਦਾ ਭਾ ਝੋਟੀ ਦਾ ਯਾਰ।
ਪੰਜ ਤਰੀਕ ਅੱਜ ਤੇ ਬਾਰ੍ਹਵਾਂ ਮਹੀਨਾ। ਦੇਖੋ ਕੁਆਲਿਟੀ, ਪਿੰਡ ਲੇਲ ਖੁਰਦ ਦੇ ਵਿੱਚ ਮਿਲੂ ਦੋਸਤੋ ਤੁਹਾਨੂੰ ਆਹ ਨਗੀਨੇ।
ਹੂੰ
ਰੇਟ ਜਮਾ ਸਸਤੇ, ਤੋਕੜ ਵਾਲੇ ਰੇਟ ਨੇ, ਤੋਕੜ ਵਾਲੇ।
ਬਾਈ ਅੱਜ ਤੋਂ ਵੀਹ ਦਿਨਾਂ ਨੂੰ ਇਹਦੇ ਨਾਲ ਦੀ ਇੱਕ ਅੱਸੀ ਦੀ ਮਿਲਣੀ ਆ, ਇੱਕ ਅੱਸੀ ਪਚਾਸੀ ਦੀ ਮਿਲਣੀ ਆ ਅੱਜ ਤੋਂ।
ਠੀਕ ਆ ਚਾਚਾ, ਜਿਹੜਾ ਲੈ ਜੂਗਾ ਵਧੀਆ ਰਹੂਗਾ।
ਹਾਂ ਥੋੜਾ ਜਿਹਾ ਬਾਜ਼ਾਰ ਪਹਿਲਾਂ ਨਾਲੋਂ ਭਾਗ ਗਿਆ ਬਾਜ਼ਾਰ।
ਠੀਕ ਆ,
ਹਾਂ ਪਰ ਅੱਜ ਜਮੀ ਮੁਫਤ ਦਾ ਭਾਅ।
ਕਿੰਨੇ ਦੇ ਦੇਗਾ?
ਇਹ ਡੇਢ ਚੋਂ ਦੋ ਛੋੜ ਤੇ ਸੌ ਕਿਲੋਮੀਟਰ ਪਹੁੰਚ।
ਠੀਕ ਆ, ਸੌ ਕਿਲੋਮੀਟਰ ਪਹੁੰਚ, ਡੇਢ ਚੋਂ ਦੋ ਹਜ਼ਾਰ ਰੁਪਇਆ ਛੋਟ।
ਹਾਂ ਦੋ ਹਜ਼ਾਰ ਛੋੜ, ਹਜ਼ਾਰ ਹੋਰ ਯਾਰ, ਤਿੰਨ ਛੋੜ ਕਰ ਦਾਂਗੇ।
ਠੀਕ ਹੈ ਚਾਚਾ, ਠੀਕ ਹੈ।
ਪਰ ਆਹ ਭਾਅ ਦੇ ਦੇ ਹਰ ਇੱਕ ਬੰਦੇ ਦਾ ਵੀਡੀਓ ਚ ਭਾਅ ਵੀ ਦੱਸਦਾ, ਆਪਾਂ ਟਾਈਮ ਦੱਸਦੇ ਆ ਟਣਕੇ ਵਾਂਗੂ ਵੀ ਆਹ ਮਿਲੂ।
ਹਾਂ, ਇਹ ਤਾਂ ਗੱਲ ਹੈ ਕਿ ਫਿਰ ਵੀਡੀਓ ਪਾਏ ਦਾ ਵੀ ਫਾਇਦਾ ਕੀ ਆ।
ਫਾਇਦਾ ਕੀ ਜੇ ਭਾਅ ਨਾ ਦੱਸੇ ਤੇ ਕੀ ਥਣ ਗੁੱਲਾ ਦਿਖਾਈ ਕਿਹੋ ਜਿਹਾ ਲੱਗਿਆ ਹੋਇਆ ਦਿਖਾ।
ਐ ਲੱਗਾ ਪੂਰਾ, ਨਾਲੇ ਗੈਪ ਤੇ ਦੇਖੋ ਨਗੀਨਾ ਨਗੀਨਾ ਨਾਲ ਹੈਗਾ ਕੱਟਾ, ਸਿੰਘ ਸਾਰੀ ਸਾਰੇ ਪੱਖ ਤੋਂ ਇੱਕ ਨੰਬਰ ਆ।
ਕੱਟਾ। ਹਾਂ
ਦੇਖੋ ਕੁਆਲਿਟੀ ਪੂਰੀ।
ਆਹ ਝੋਟੀ ਤੋਕੜ ਤੋਕੜ ਲਾਸਟ ਤੇ ਦਿਖਾ ਦਾਂਗੇ ਮੈਨੂੰ ਲੱਗਦਾ ਹਨਾ। ਮੇਰਾ ਆਹ ਦੇਖ ਜਮੀ ਜਮੀ ਕਿਸੇ ਗਰੀਬ ਘਰ ਤੋਂ ਲੈ ਕੇ ਆਂਦੀ ਆ, ਦੁੱਧ ਦੀ ਓਟ ਦੇ ਦਾਂਗੇ ਤੇਰਾਂ ਕਿਲੋ ਦੀ।
ਇਹ ਲਾਸਟ ਤੇ ਦਿਖਾ ਦਾਂਗੇ।
ਹੁਣ ਤਾਂ ਧਮਾਕਾ ਕੱਟੀ ਮਗਰ ਦੇਖ, ਚਾਰ ਪੰਜ ਦਿਨ ਸੂਈ, ਦਸ ਗਿਆਰਾਂ ਕਿਲੋ ਦੁੱਧ ਆ ਹੁਣ।
ਇਹ ਤਾਂ ਚਾਚਾ ਜਮਾ ਧਮਾਕੇ ਵਾਲਾ ਰੇਟ ਹੀ ਆ। ਅੱਛਾ, ਚਾਰ ਪੰਜ ਦਿਨਾਂ ਹੀ ਸੂਈ। ਠੀਕ ਆ, ਲੈ
ਦੇਖੀ ਜਗਾੜ ਕਿਹੜਾ ਲੱਗਿਆ ਕਰਮ ਵਾਲੀ ਨੂੰ, ਦੇਖੀ ਆਹ ਦੇਖ ਦੇਖ
ਠੀਕ ਆ, ਕੁੱਲ ਲੈ ਲੈ ਇਹਦਾ ਅੰਦਰ ਖੜੀ ਲਾਲ ਕਰਤੀ ਕਿਸੇ ਨੇ।
ਚੋਣ ਚਾਣ ਦੇ ਮੂਰਾ ਗੁੱਠਾ ਦਿਖਾਈ ਇੱਧਰ,
ਹੂੰ ਦੇਖੋ।
ਫੰਡਰ ਵਾਲਾ ਭਾ, ਫੰਡਰ ਵਾਲਾ ਮੂੰਹ ਸਿਰ ਦੀ ਦੇ ਕਿੰਨੀ ਚੰਗੀ ਆ,
ਠੀਕ ਹੈ ਚਾਚਾ, ਕੱਦ ਕਾਠ ਪੂਰਾ ਚੰਗਾ ਆ ਗਿਆ। ਦੇਖੋ ਬਰੀਕ ਆ ਜਾਵਾਂ।
ਵਧੀਆ ਵਧੀਆ ਪਤਲੀ ਥੋੜੀ ਸਾਮੀ ਨਹੀਂ ਯਾਰ। ਜੇ ਆਪਣੇ ਘਰੇ ਹਫਤਾ ਰਹਿ ਗਈ, ਆਪਣੇ ਤਾਂ ਨਹੀਂ ਪਤਾ ਚੌਦਾਂ ਕਿਲੋ ਦੁੱਧ ਕਰਦੇ, ਦਾਣਾ ਦੂਣਾ ਖਾਂਦੀ ਆ, ਪਰ ਇਹ ਰਹਿੰਦੀ ਨਹੀਂ, ਇਹਨੇ ਜਾਣਾ।
ਠੀਕ ਆ ਚਾਚਾ, ਠੀਕ ਆ।
ਭਾ ਕਿਹੜਾ ਪੰਦਰਾਂ ਚੋਂ ਦੋ ਛੋੜ, ਭਾਵੇਂ ਦੋ ਛੋੜ ਕਰਾ ਲੈ, ਭਾਵੇਂ ਕੋਈ ਸੌ ਕਿਲੋਮੀਟਰ ਪਹੁੰਚ ਕਰ।
ਪੰਦਰਾਂ ਚੋਂ ਦੋ ਛੋਟ, ਇੱਕ ਲੱਖ ਪੰਦਰਾਂ ਹਜ਼ਾਰ ਚੋਂ।
ਮੈਂ ਬਾਲੇ ਭਾਈ ਫੋਨ ਕਰਦੇ ਸੀ ਬਾਈ ਕੋਈ ਇੱਕ ਦਸ ਪੰਦਰਾਂ ਨਹੀਂ ਲਿਆ ਦੇ, ਨਾਲੇ ਦੁੱਧ ਪੀ ਲੂ, ਨਾਲੇ ਕੱਟੀ ਪਾਲ ਲੂ, ਨਾਲੇ ਝੋਟੀ ਅਗਲੇ ਸੂਏ ਜਦੋਂ ਪਲ ਗਈ ਡੇਢ ਲੱਖ ਦੀ ਆ।
ਠੀਕ, ਹਾਂ ਠੀਕ ਹੈ ਚਾਚਾ।
ਹਾਂ ਸਾਰਿਆਂ ਨਾਲੋਂ ਪਹਿਲਾ ਨੰਬਰ ਚੱਕਣਾ ਨਾ, ਗੁੱਠਾ ਦਿਖਾ ਸਾਈਡਾਂ ਤੋਂ।
ਥਣ ਦੇਖੋ ਬਈ, ਪੂਰਾ ਟੌਪ ਦਾ ਨਗੀਨਾ ਝੋਟੀ ਆ, ਟੌਪ ਦਾ। ਦੇਖੋ ਗਾੜੀ ਦੇਖੋ ਕਿੰਨੀਆਂ ਗੁੱਠਾਂ ਗਾਠਾਂ ਵਾਲੀਆਂ ਨੇ।
ਚਵਾਈ ਚਬੂਈ ਬਾਹਲੀ ਅਸਲ ਲੱਗੀ ਹੋਈ ਆ, ਕੰਚ ਵਰਗੀ ਆ, ਕੰਚ ਵਰਗੀ ਦੇਖ।
ਠੀਕ ਹੈ ਜੀ, ਠੀਕ ਆ।
ਆਹ ਪਾਣੀ ਬਾਈ ਮਿਲਦਾ ਹੈਗਾ ਯਾਰ, ਦਸ ਕਿਲੋ ਤੋਂ ਬਾਹਰੇ ਦੁੱਧ ਆ ਇਹਦਾ, ਖਾਂਦੀ ਖੁੰਦੀ ਉਹਦਾ ਹਿਸਾਬ ਤਾਂ ਹੁਣ ਭਰਨ ਲੱਗ ਜੂ ਬਾਲਟਾ।
ਹੁਣ ਨੌ ਦਸ ਲੀਟਰ ਤਾਂ ਹੋਊ ਚਾਚਾ। ਠੀਕ ਆ, ਠੀਕ ਆ।
ਇਹ ਕੰਚ ਵਰਗੀ ਬਰੀਕ ਆ ਦੇਖ।
ਹਾਂ
ਅਗਲੇ ਸੂਏ ਜੇ ਕਿਸੇ ਨੇ ਸੇਵਾ ਕਰ ਲਈ ਡੇਢ ਦੀ ਵਿਕੂ, ਨਾਲੇ ਦੁੱਧ ਪੀ ਲੂ ਸੀ ਹੁੰਦਾ।
ਠੀਕ ਆ, ਠੀਕ ਆ ਚਾਚਾ।
ਭਾਅ ਕਿਹੜਾ ਬਾਈ ਇੱਕ ਪੰਦਰਾਂ ਵਾਲਾ ਮੁਫਤ ਦਾ ਭਾਅ ਝੋਟੀ ਦਾ ਯਾਰ।
ਹੂੰ ਕੁਆਲਿਟੀ ਪੂਰੀ ਇੱਕ ਨੰਬਰ ਆ ਦੋਸਤੋ, ਭਾਅ ਵੀ ਕੁਛ ਵੀ ਨਹੀਂ, ਇੱਕ ਲੱਖ ਤੇ ਪੰਦਰਾਂ ਹਜ਼ਾਰ।
ਇੱਕ ਨੰਬਰ ਬਾਈ, ਜਮੀ ਸਾਹਮਣੇ ਤੀ ਯਾਰ ਜਿੱਤੋਂ ਆਪਾਂ ਲੈ ਕੇ ਆਂਦੀ ਆ, ਜਮੀ ਅੰਦਰ ਖੜਾਈ ਪਈ ਸੀ। ਦੇਖੀ ਇੱਧਰ ਵੀ ਗੁੱਠਾਂ ਦੇਖ, ਦੋਨੇ ਪਾਸੇ ਗੁੱਠਾਂ ਦੇਖੀ ਕਹੇ ਜੀਆਂ ਨੇ।
ਠੀਕ ਹੈ, ਹਾਂ, ਇੱਕ ਨੰਬਰ ਆ ਪੂਰੀ।
ਹਾਂ ਹਾਂ ਤਾਂ ਜਾਂਦੇ ਜੀ।
ਲੋ ਵੀ ਦੋਸਤੋ, ਨਗੀਨੇ ਨੇ, ਨਗੀਨੇ ਜਿਹਨੂੰ ਕਹਿੰਦੇ ਨੇ ਮੁੰਦਰਾਂ।
ਕੱਟੀ ਮੰਗਰਾ
ਲੁੱਟ ਲਓ ਮੇਲਾ ਜਿਹੜੇ ਭਰਾਵਾਂ ਤੋਂ ਲੁੱਟਿਆ ਜਾਂਦਾ।
ਆਹ ਤਾਂ ਭਾ ਲਾ ਲੈ ਬਈ, ਤਾਂ ਝੋਟੀ ਤਾਂ ਕਾਲੀ ਹੋ ਜੂ ਜਾਮਣ ਵਰਗੀ ਪੰਜ ਚਾਰ ਦਿਨਾਂ ਚ।
ਠੀਕ ਆ ਚਾਚਾ, ਇਹਦਾ ਅੰਦਰ ਖੜੀ ਕਰਕੇ ਲਾਲ ਹੋ ਗਈ।
ਹਾਂ ਹਾਂ, ਅੰਦਰ ਖੜੀ ਦੀ ਯਾਰ।
ਠੀਕ ਆ, ਦੁੱਧ ਚੌਦਾਂ ਲੀਟਰ ਦੇ ਦੂਗੀ ਜੇ ਵਧੀਆ ਸਾਂਭ ਸੰਭਾਲ ਵਾਲੇ ਭਰਾ ਵਾਲੇ ਬਾਗੀ।
ਹਾਂ ਹਾਂ, ਜੇ ਤਾਂ ਫੁੱਲ ਸਾਹਮਣੇ ਚੌਦਾਂ ਚੌਦਾਂ ਤਾਂ ਤੇਰਾਂ ਮੰਨ ਲਓ ਯਾਰ, ਭਾ ਕਿਹੜਾ ਇਹੋ ਜਿਹੇ ਭਾ ਦਸ ਕਿਲੋ ਦੇ ਦੇ, ਪਰ ਇਹ ਤੇਰਾਂ ਕਿਲੋ ਦੁੱਧ ਦਊ, ਕੱਚ ਵਰਗੀ ਆ।
ਠੀਕ ਆ ਚਾਚਾ, ਠੀਕ ਆ,
ਜਾਤ ਨਾਲ ਸਲਾਲੀ ਆ, ਉਹ ਐ ਨਹੀਂ ਹੈਗੀ ਵੀ ਕਤੀੜ ਆ।
ਠੀਕ ਆ, ਠੀਕ ਆ, ਠੀਕ ਆ ਚਾਚਾ।
ਜਾਤ ਤਾਂ ਦੇਖ ਲੈ ਕਹੀ ਜੀ ਆ।
ਕੁਆਲਿਟੀ ਪੂਰੀ ਇੱਕ ਨੰਬਰ ਆ। ਫੇਸ ਦੇਖੋ, ਨਾਲ ਕੱਟੀ ਆ।
ਹਾਂ ਹਾਂ, ਲਾ ਤੋਹਫਾ ਦੇ ਦਾਂਗੇ ਅੱਜ ਜੇ ਕੋਈ ਦੇਖ ਲਾ, ਜੇ ਸਾਂਭ ਲੈ ਦੇ।
ਠੀਕ ਹੈ,
ਮੂੰਹ ਸਿਰ ਦਿਖਾ ਦੇ ਪਹਿਲਾਂ ਤਾਂ ਕਰਮ ਵਾਲੀ ਦਾ।
ਹਾਈਟ ਹੁਈਟ ਵੀ ਚੰਗੀ ਆ ਗਈ।
ਆਪਾਂ ਨੇ ਦੋ ਦੰਦ ਵੇਚੀ ਤੀ ਇਹ ਬਾਈ ਬਹੁਤ ਰੁਪਈਆਂ ਦੀ।
ਠੀਕ ਆ ਚਾ। ਅੱਛਾ,
ਹੁਣ ਝੋਟੀ ਮਤਲਬ ਕਿ ਚੈੱਕ 'ਚ ਨਹੀਂ ਆਉਂਦੀ ਹੈ, ਕਿਸਮਤ ਬਾਈ, ਰੁਜ਼ਗਾਰ 'ਚ ਖੜੇ ਆ, ਗੱਬਣ ਨਿਕਲ ਸਕਦੀ ਆ।
ਹੂੰ, ਠੀਕ ਹੈ,
ਆਪਣੇ ਕੋਲੇ ਬੰਦੇ ਨੇ ਸਹੁੰ ਖਾ ਕੇ ਝੋਟੀ ਭੇਜੀ ਆ, ਪਰ ਭਾ ਆਪਾਂ ਫੰਡਰਾਂ ਵਾਲਾ ਦੇ ਦਾਂਗੇ ਬਾਈ।
ਠੀਕ ਆ। ਫੰਡਰ ਵਾਲਾ ਭਾ। ਪਹਿਲੀ ਗੱਲ ਤਾਂ ਸਿੰਗੀ ਦੇਖੋ ਐਸ।
ਹਾਂ ਦੇਖੀ ਦੁੱਧ ਛੇ ਕਿਲੋ ਘਰੇ ਖੜੀ ਸੋਹਣੀ ਲੱਗਦੀ ਆ ਯਾਰ, ਜੇ ਅੰਦਰ ਰਿਸ਼ਤੇਦਾਰ ਆਊ ਅਗਲਾ ਕਹੂ ਵੀ ਪਹਿਲਾਂ ਜਾਨਵਰ ਦੀ ਫੋਟੋ ਖਿੱਚ।
ਹਾਂ, ਇਹਦਾ ਗੱਲ ਹੈਗੀ ਆ, ਰੂਹ ਖੁਸ਼ ਕਰਨ ਵਾਲੀ ਝੋਟੀ ਆ।
ਸਾਹਮਣੇ ਕੋਈ ਸੌ ਪਰਸੈਂਟ ਗੱਭਣ ਲਿਕੜੂ।
ਥਣ ਦੇਖੋ, ਥਣ ਵੀ ਬੜਾ ਚੰਗਾ ਥਣ ਲੱਗਾ ਹੋਇਆ।
ਦੇਖੀ ਬਾਈ ਥਣ ਦਿਖਾਈ ਮਗਰੋਂ ਉਰੇ ਦੇਖ ਕਹੇ ਜੇ ਥਣ ਲੱਗੇ ਨੇ ਕੱਟੀ ਨੂੰ, ਇੱਕ ਸੌ ਇੱਕ ਪਰਸੈਂਟ ਗੱਭਣ ਲਿਕੜੂ ਕੱਟੀ।
ਲੈ, ਹੂੰ, ਠੀਕ ਹੈ ਚਾਚਾ।
ਹਾਂ, ਭਾ ਕਿਹੜਾ ਦੇ ਦਾਂਗੇ? ਜਮਾ ਮੁਫਤ ਦਾ ਬਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ, ਹਜ਼ਾਰ ਛੋੜ ਕਰ ਦਾਂਗੇ ਯਾਰ, ਇਕਾਨਵੇਂ ਹਜ਼ਾਰ ਛੋੜ ਕਰ ਦਾਂਗੇ।
ਕਿੰਨੇ ਦੇ ਦੇਗਾ? ਹੋਰ ਕਰਦੇ ਮਾਣ ਤਾਣ। ਇਕਾਨਵੇਂ ਹਜ਼ਾਰ ਦੀ।
ਪਰ ਦੇਖ ਲੈ ਜੇ ਕਿਤੇ ਤਿੰਨ ਮਹੀਨੇ ਦੀ ਜੇ ਕੋਈ ਸਾਂਭਦਾ ਇਹ ਡੂਢ ਮਹੀਨੇ ਨੂੰ ਚੈੱਕ ਚ ਆ ਗਈ ਤਾਂ ਸਵਾ ਲੱਖ ਦੀ ਕੱਟੀ ਅੱਜ ਵੀ ਤੋਕੜ ਜਦੋਂ।
ਠੀਕ ਹੈ। ਹਾਂ ਹਾਂ,
ਪਰ ਆਪਾਂ ਖਾਲੀ ਦਾ ਇਹ ਭਾ ਦਿੱਤਾ।
ਠੀਕ ਹੈ ਚਾਚਾ।
ਦੇਖੀ ਥਣ ਮੂਰਲੇ ਥਣ ਮਗਰਲੇ ਇੱਕੋ ਜਿਹੇ ਨੇ, ਦੇਖ ਇਹ ਜਿਹੇ ਥਣ ਲੱਗਿਆ ਝੋਟੀ ਨੂੰ।
ਹੂੰ, ਪੂਰਾ ਓਕੇ ਰਿਪੋਰਟ ਆ।
ਹਾਂ ਹਾਂ, ਤੁਰਦੀ ਦੇਖੀ ਤੂੰ ਕੀ ਕਹਿੰਦੀ ਆ, ਨਖਰਾ ਕਿੰਨਾ ਕੱਟੀ ਚ।
ਠੀਕ ਹੈ ਚਾਚਾ।
ਜੀ ਜੀ,
ਕੁਆਲਿਟੀ ਪੂਰੀ ਇੱਕ ਨੰਬਰ ਆ। ਥਣ ਦੇਖੋ ਕਿੰਨੀ ਕਿੰਨੀ ਦੂਰ ਪਿਆ ਗਾ, ਤਾਜ਼ੀਆਂ ਵਾਂਗੂ ਡਾਈ ਖੜੀ ਆ ਥਣ ਤਾਂ।
ਕੁਆਲਿਟੀ ਜਮਾ ਇੱਕ ਨੰਬਰ ਬਈ। ਕਰੰਟ ਦੁੱਧਾ ਪੰਜ ਛੇ ਕਿਲੋ ਪਾੜੇ ਤੇ ਲੱਗਦੀ, ਵੱਡੀ ਦੇਖੀ ਕਿੱਡੀ ਆ।
ਤੇ ਹਾਈਟ ਹੁਈਟ ਤਾਂ ਪੂਰੀ ਵੱਡੀ ਆ ਗਈ। ਲੋ ਵੀ ਦੋਸਤੋ, ਜਿਹੜੇ ਤੋਕੜ ਦੇ ਚਾਹਵਾਨ ਨੇ ਉਹ ਆ ਚੱਕ ਲੋ ਨਗੀਨਾ।
ਲਿਆ ਪੁੱਤ ਕੱਟਾ ਫੜ।
ਇਕਾਨਵੇਂ ਹਜ਼ਾਰ ਦੀ ਦੇ ਦਾਂਗੇ ਚਾਚਾ ਇਹ।
ਹਾਂ, ਨੱਬੇ ਜੋ ਹਜ਼ਾਰ ਛੋਟ, ਕੋਈ ਗੱਲ ਨਹੀਂ, ਪੰਜ ਚਾਰ ਸੌ ਪਿੱਛੇ।
ਠੀਕ ਹੈ,
ਪਰ ਜਿਹੜਾ ਪਾਲੂ ਬਾਈ ਹਜੇ ਤੱਕ ਝੋਟੀ ਪੰਜ ਚਾਰ ਮਹੀਨੇ ਦੁੱਧ ਵੀ ਦਊ, ਇਹਦਾ ਪੰਜ ਕਿਲੋ ਅੱਠ ਕਿਲੋ ਵਰਗਾ।
ਹਾਂ, ਠੀਕ ਹੈ,
ਸੂਈ ਨੂੰ ਸਾਲ ਹੋ ਉੱਤੇ ਹੋ ਗਿਆ ਝੋਟੀ ਨੂੰ।
ਠੀਕ ਹੈ ਚਾਚਾ,
ਆ ਦਿੰਦਾ ਕੌਣ ਯਾਰ, ਘਰੇ ਖੜੀ ਵੀ ਸੋਹਣੀ ਲੱਗਦੀ ਆ।
ਠੀਕ ਹੈ, ਠੀਕ ਹੈ।
ਹਾਂ, ਇੱਕ ਆਹ ਦੇਖ, ਅੱਜ ਅੱਜ ਦੋ ਦੰਦ ਛਿੱਟੇ ਨੇ, ਮਤਲਬ ਕਿ ਹਜੇ ਮਈਆਂ ਲਾਉਣ ਲੱਗ ਗਿਆ ਹੈ।
ਹਾਂ, ਅੱਛਾ,
ਚੀਜ਼ ਪੂਰੀ ਸੁਰੱਖਾ ਦਾ ਦੇ ਕਿੰਨਾ ਦੇਖ ਹੈ ਚੀਜ਼ ਦੇਖ, ਨਾਲੇ ਦੰਦ ਦਿਖਾਉਣ ਲੱਗ ਰਿਹਾ, ਦਿਖਾ ਦੰਦ ਮੂੰਹ ਮਾ ਦੇਖ ਕਿੰਨਾ ਚੰਗਾ ਹੈ।
ਹਾਈਟ ਹੁਈਟ ਪੂਰੀ ਵੱਡੀ ਆ ਗਈ। ਹਾਂ, ਸਿੰਘ ਥੋੜਾ ਮੋੜੀ ਇਧਰ। ਹਾਂ ਹਾਂ, ਮੋੜ ਲਾ, ਮੋੜ ਲਾ। ਦੇਖੋ, ਪੂਰਾ ਇੱਕ ਨੰਬਰ ਆ। ਹਾਂ,
ਰੀਜਨਲ ਸਾਰਾ ਕੁਝ, ਵੱਡਾ ਦੇਖ ਕਿੱਡਾ ਬਾਈ ਕੋਈ ਪਾਲ ਇਹ ਯਾਰ, ਮੇਰਾ ਮਨ ਕਹਿੰਦਾ ਵੀ ਮੰਡੀ ਮੇਲੇ 'ਚ ਵੀ ਨੰਬਰ ਲਾ ਸਕਦਾ।
ਹਾਈਟ ਹੋਈਟ ਤਾਂ ਪੂਰੀ ਫੁੱਲ ਵੱਡੀ ਆ ਗਈ। ਇਹਦੀ ਮਾਂ ਵੀ ਆਪਣੇ ਲਵੀ ਸੀ ਪਹਿਲਾਂ?
ਹਾਂ, ਆਪਣੇ ਜਮਾ ਮਿੱਤਰ ਕੋਲੇ ਆ।
ਠੀਕ ਆ। ਚਾਚਾ,
ਐ ਮੰਨ ਵੀ ਆਪਣੀ ਘਰੇ ਖੜੀ ਆ, ਬਾਹਲੀ ਚੰਗੀ ਝੋਟੀ ਦਾ।
ਕਿੰਨਾ ਕੁ ਦੁੱਧ ਦਿੱਤਾ ਹੋਇਆ ਇਹਦੀ ਮਾਂ ਨੇ?
ਇਹਦੀ ਮਾਂ ਨੇ ਇੱਕੀ ਸਾਢੇ ਇੱਕੀ ਕਿਲੋ ਦੁੱਧ ਦਿੱਤਾ ਤਿੰਨ ਥਣਾਂ ਚੋਂ।
ਠੀਕ ਹੈ, ਤਿੰਨ ਹੋ ਗਈ ਸੀ।
ਮੂਰਲਾ ਥਣ ਮਤਲਬ ਕਿ ਦਿਲ ਹੋ ਗਿਆ, ਮਟੈਟਸ ਆ ਗਿਆ ਸੀ।
ਠੀਕ ਹੈ ਚਾਚਾ।
ਮੂਰਲਾ ਇੱਕ ਮੂਰਲਾ, ਦੋ ਮਗਰਲੇ ਚੱਲਦੇ ਨੇ।
ਠੀਕ ਆ।
ਅਸਲ ਆ ਯਾਰ, ਕੋਈ ਪਾਲ ਲੈ।
ਠੀਕ ਆ। ਹਾਈਟ ਹੋਈਟ ਦੇਖ ਸਕਦੇ ਹੋ।
ਬਹੁਤ ਚੰਗਾ ਕੱਟਾ ਬਾਈ, ਬਹੁਤ ਚੰਗਾ।
ਇਹ ਪਤਾ ਕੋਈ ਟੀਕੇ ਟੂਕੇ ਦਾ ਕਿਹੜੇ ਦਾ?
ਇਹ ਬਾਈ ਸਰਕਾਰੀ ਸੀ ਮੰਦਾ।
ਸਰਕਾਰੀ ਸੀਮਨ ਦਾ, ਹਰਿਆਣੇ ਚੋਂ ਆਈ ਸੀ ਇਹਦੀ ਮਾਂ।
ਹਾਂ ਹਾਂ ਹਾਂ,
ਪਿੱਠ ਪੋੜਾ ਦੇਖ ਸਕਦੇ ਹੋ, ਪੂਰਾ ਇੱਕ ਨੰਬਰ ਆ।
ਅਸਲ ਆ ਦੇਖ ਮੱਝਾਂ ਦੀ ਝੱਟ ਦੁੱਧ ਕਿੰਨਾ ਕਰਦਾ
ਇਹ ਕਿਵੇਂ ਦੇ ਦਾਂਗੇ ਚਾਚਾ, ਕਿੰਨੇ ਦਾ ਦੇ ਦਾਂਗੇ?
ਇਹ ਯਾਰ। ਪਚਾਸੀ ਹਜ਼ਾਰ ਦਾ ਕੱਟਾ ਦੇ ਦਾਂਗੇ ਜੈਸ ਤੇ ਉਹਦੀ ਛੱਡ।
ਪਚਾਸੀ ਹਜ਼ਾਰ ਦਾ ਮਾਨਤਾਨ ਹੋ ਜਾਊਗਾ।
ਹਾਂ ਹਾਂ, ਇਹ ਤੋਂ ਬਾਹਲਾ ਮਾਨਤਾ ਨਹੀਂ ਬਾਈ, ਅਸਲ ਆ, ਬ੍ਰਾਂਡ ਜਿਹਨੂੰ ਕਹਿੰਦੇ ਨੇ, ਬ੍ਰਾਂਡ ਆ।
ਸਾਤੀ ਸੂਤੀ ਜਮੀ ਨਹੀਂ ਹੈਗੀ ਆ ਚਾਚਾ। ਦੇਖੋ ਸਾਤੀ ਸੂਤੀ ਜਮਾ, ਟੈਸਟੀਕਲਾਂ ਦਾ ਵੀ ਇੱਕ ਨੰਬਰ ਆ।
ਆਪਾਂ ਤਾਂ ਯਾਰ ਆਏ ਆ, ਆਪਣਾ ਤਾਂ ਯਾਰ ਮਿੱਤਰ ਦਾ ਵੇਚਣ ਵਾਸਤੇ ਆਇਆ।
ਠੀਕ ਆ, ਠੀਕ ਆ, ਠੀਕ ਆ,
ਹਾਂ ਹਾਂ, ਉਹਨਾਂ ਦਾ ਘਰ ਦਾ ਪਾਲਿਆ ਹੋਇਆ ਉਹ ਵੀ ਚੱਲ ਆਇਆ ਯਾਰ। ਕੱਟਾ ਸਾਹਮਣਾ, ਕੱਟਾ ਤੇ ਘੋੜਾ ਸਾਹਮਣਾ, ਝੋਟਾ ਸਾਹਮਣਾ ਬਹੁਤ ਔਖਾ ਕਹਿੰਦਾ।
ਠੀਕ ਆ ਚਾਚਾ।
ਜਿਹਨੇ ਘਰੇ ਰੱਖਣਾ ਉਹਨੂੰ ਕੀ ਮਾੜਾ ਘਰੇ ਮੱਝਾਂ ਚ ਬਾਈ ਯਾਰ। ਬੰਦ ਚ ਉੱਪਰ ਭਾ ਕਿਹੜਾ ਬਾਈ ਯਾਰ, ਆਪਾਂ ਦੂਜੇ ਪਾਸੇ ਦਿੰਦੇ ਨਹੀਂ, ਇੰਨੀ ਉਹ ਮੁੱਲ ਲਾਉਂਦੇ ਨੇ।
ਠੀਕ ਆ, ਠੀਕ ਆ। ਲੋ ਵੀ ਦੋਸਤੋ, ਠੀਕ ਆ,
ਹਾਂ, ਬਾਕੀ ਮੱਝਾਂ ਦੇ ਵੀ ਦੇਖ ਲੈ ਯਾਰ, ਭਾ ਦੇਖ, ਦੇਖ ਜਗਾੜ ਦੇਖੀ, ਇਹ ਜਗਾੜ ਦੇਖੀ ਕਿਹੜਾ ਲੱਗਾ ਹੈ,
ਨਗੀਨੇ ਨੇ ਨਗੀਨੇ। ਹਾਂ,
ਭਾ ਕਿਹੜਾ ਝੋਟੀ ਦਾ ਯਾਰ।
ਭਾ ਤਾਂ ਜਮਾ ਹੀ ਜਾਇਜ਼ ਆ।
ਜੈ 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 ਆਹਾ ਦੇਖ ਹੈ, ਆਪਦੇ ਮਨ ਨੂੰ ਵੀ ਜੱਚਦੀਆਂ ਨੇ ਚੀਜ਼ਾਂ ਇਹ।
ਹੂੰ, ਠੀਕ ਆ ਜੀ। ਲੋ ਵੀ ਦੋਸਤੋ, ਜਿਹੜੇ ਭਰਾਵਾਂ ਨੇ ਲੈਣੀਆਂ ਨੇ ਕਰ ਲਓ ਕਨੈਕਟ। ਤਰੀਕ ਹੈਗੀ ਆ ਪੰਜ ਤੇ ਬਾਰ੍ਹਵਾਂ ਮਹੀਨਾ, ਪਿੰਡ ਲੇਲ ਖੁਰਦ ਤੇ ਜ਼ਿਲ੍ਹਾ ਸੰਗਰੂਰ। ਪੂਰੀਆਂ ਟੌਪ ਨਗੀਨਾ ਨੇ। ਲੇਵੇ ਦੇਖੋ, ਉੱਤੇ ਤਾਂ ਕਢਾਈ ਖੜੀਆਂ ਨੇ ਸੂਲ ਤੱਕ।
ਲੈ ਫੋਟੋ ਖਿੱਚੋ।